ਹਿੰਦ ਦੀ ਚਾਦਰ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਪੁਰਬ ਨੂੰ ਸਮਰਪਿਤ ਇੱਕ ਵਿਸ਼ਾਲ ਨਗਰ ਕੀਰਤਨ ਐਸਜੀਪੀਸੀ ਵੱਲੋਂ 21 ਅਗਸਤ ਨੂੰ ਅਸਾਮ ਤੋਂ ਸ਼ੁਰੂ ਕੀਤਾ ਸੀ, ਜੋ ਵੱਖ-ਵੱਖ ਰਾਜਾਂ ਵਿੱਚ ਦੀ ਹੁੰਦਿਆਂ ਹੋਇਆਂ ਪੰਜਾਬ ਪਹੁੰਚੇਗਾ। ਇਹ ਨਗਰ ਕੀਰਤਨ ਪੰਜਾਬ ਦੇ ਜ਼ਿਲ੍ਹਾ ਫਰੀਦਕੋਟ ਵਿੱਚ 2 ਨਵੰਬਰ ਨੂੰ ਪਹੁੰਚੇਗਾ ਅਤੇ ਇਸ ਨਗਰ ਕੀਰਤਨ ਦੇ ਦੌਰਾਨ ਗੁਰੂ ਸਾਹਿਬਾਨਾਂ ਦੇ ਸ਼ਸਤਰਾਂ ਦੇ ਵੀ ਦਰਸ਼ਨ ਕਰਾਏ ਜਾਣਗੇ। ਇਸ ਸੰਬੰਧ ਦੇ ਵਿੱਚ ਵਧੇਰੇ ਜਾਣਕਾਰੀ ਸਾਂਝੀ ਕਰ ਰਹੇ ਨੇ ParambansBuntyRomana।
ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਦੁਨੀਆ ਭਰ ਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ 350 ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਪ੍ਰੋਗਰਾਮ ਕਰਾਏ ਜਾ ਰਹੇ ਆ। ਲੋਕਾਂ ਵੱਲੋਂ ਦੁਨੀਆ ਭਰ ਦੇ ਵਿੱਚ ਸਤਿਕਾਰ ਭੇਂਟ ਕੀਤਾ ਜਾ ਰਿਹਾ ਹੈ, ਕਿਉਂਕਿ ਇਹ ਇੱਕ ਲਾਮਿਸਾਲ ਜਿਹੜੀ ਸ਼ਹਾਦਤ ਹੈ ਦੁਨੀਆ ਦੇ ਵਿੱਚ, ਦੁਨੀਆ ਦੇ ਇਤਿਹਾਸ ਦੇ ਵਿੱਚ ਇਹਦੀ ਕਿਤੇ ਵੀ ਦੂਜੀ ਉਦਾਹਰਨ ਨਹੀਂ ਮਿਲੂਗੀ, ਜਿੱਥੇ ਕਿਸੇ ਹੋਰ ਧਰਮ ਦੀ ਰੱਖਿਆ ਖਾਤਰ ਕਿਸੇ ਨੇ ਸ਼ਹੀਦੀ ਦਿੱਤੀ ਹੋਵੇ, ਆਪਦਾ ਬਲੀਦਾਨ ਦਿੱਤਾ ਹੋਵੇ। ਉਹ ਅੱਜ ਦੇ ਜ਼ਮਾਨੇ ਦੇ ਵਿੱਚ ਵੀ ਜੇ ਤੁਸੀਂ ਦੇਖੋ ਬੜੀ ਰੈਲੇਵੈਂਟ ਚੀਜ਼ ਹੈ, ਜਿੱਥੇ ਕਨਵਰਜਨਸ ਹੋ ਰਹੀਆਂ, ਫੋਰਸਡ ਕਨਵਰਜਨਸ ਹੋ ਰਹੀਆਂ, ਧਰਮ ਪਰਿਵਰਤਨ ਕਰਨ ਤੇ ਲੋਕਾਂ ਨੂੰ ਵੀ ਮਜਬੂਰ ਕੀਤਾ ਜਾਂਦਾ ਕਈ ਥਾਵਾਂ ਤੇ, ਹਿਊਮਨ ਰਾਈਟਸ ਦੀਆਂ ਵਾਇਲੇਸ਼ਨਸ ਹੋ ਰਹੀਆਂ। ਸੋ ਗੁਰੂ ਸਾਹਿਬ ਨੇ ਉਸ ਵੇਲੇ ਇਹਨਾਂ ਕਨਵਰਜਨਸ, ਇਸ ਧਰਮ ਪਰਿਵਰਤਨ ਜਿਹੜਾ ਜ਼ਬਰਦਸਤੀ ਕਰਾਇਆ ਜਾ ਰਿਹਾ ਹੈ, ਉਹਦਾ ਵਿਰੋਧ ਕਰਦਿਆਂ ਆਪਦੀ ਸ਼ਹਾਦਤ ਦਿੱਤੀ। ਉਹਨਾਂ ਨਾਲ ਭਾਈ ਸਤੀ ਦਾਸ, ਭਾਈ ਮਤੀ ਦਾਸ, ਭਾਈ ਦਿਆਲਾ ਸਿੰਘ, ਇਹਨਾਂ ਦੀ ਸ਼ਹੀਦੀ ਨੂੰ ਸਮਰਪਿਤ ਇੱਕ ਮਹਾਨ ਨਗਰ ਕੀਰਤਨ ਮੈਂ ਕਹੂੰਗਾ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ 350 ਸਾਲਾ ਗੁਰਿਆਈ ਨੂੰ ਸਮਰਪਿਤ ਇਹ ਮਹਾਨ ਨਗਰ ਕੀਰਤਨ ਜਿਹੜਾ ਗੁਰਦੁਆਰਾ ਸ੍ਰੀ ਧੋਬੜੀ ਸਾਹਿਬ ਅਸਾਮ ਤੋਂ ਆਰੰਭ ਹੋਇਆ ਸੀ 21 ਅਗਸਤ ਨੂੰ, ਤੇ ਭਾਰਤ ਦੇ ਵੱਖ-ਵੱਖ ਰਾਜਾਂ ਵਿੱਚ ਦੀ ਹੁੰਦਾ ਹੋਇਆ, ਅਸਾਮ ਤੋਂ ਸਾਰਾ ਈਸਟ ਇੰਡੀਆ ਦਾ ਕੱਢ ਕੇ ਦੱਖਣ ਦੇ ਵਿੱਚ, ਚਾਹੇ ਉਹ ਬੰਗਲੌਰ ਹੋਵੇ, ਚੇਨਈ ਹੋਵੇ, ਉਧਰੋਂ ਹੁੰਦਾ ਬੰਬੇ, ਨਾਗਪੁਰ, ਰਾਜਸਥਾਨ ਵਿੱਚ ਦੀ ਹੁੰਦਾ, ਫਿਰ ਅੱਜ ਦਿੱਲੀ ਪਹੁੰਚਿਆ। ਦਿੱਲੀ ਤੋਂ ਹੋ ਕੇ ਫਿਰ ਹਰਿਆਣੇ ਰਾਹੀਂ ਪੰਜਾਬ ਦੇ ਵਿੱਚ ਐਂਟਰ ਕਰਨਾ ਹੈ। ਤੇ 2 ਨਵੰਬਰ ਨੂੰ ਸ੍ਰੀ ਮੁਕਤਸਰ ਸਾਹਿਬ ਤੋਂ ਆਰੰਭ ਹੋ ਕੇ ਤੇ ਫਰੀਦਕੋਟ ਇਹ ਨਗਰ ਕੀਰਤਨ, ਮਹਾਨ ਨਗਰ ਕੀਰਤਨ ਜਿਹੜਾ ਹੈ, ਇਹ ਪਹੁੰਚ ਰਿਹਾ ਹੈ। 2 ਤਰੀਕ ਨੂੰ ਸ਼ਾਮ ਨੂੰ ਰਾਤ ਦਾ ਪੜਾਅ ਜਿਹੜਾ ਗੁਰਦੁਆਰਾ ਖਾਲਸਾ ਦੀਵਾਨ ਫਰੀਦਕੋਟ ਵਿਖੇ ਹੋਏਗਾ। ਮੁਕਤਸਰ ਸਾਹਿਬ ਤੋਂ ਸਵੇਰੇ ਚੱਲ ਕੇ ਕੋਟਕਪੂਰਾ ਵਿੱਚ ਦੀ ਹੋ ਕੇ, ਸੰਧਵਾਂ ਵਿੱਚ ਦੀ ਹੋ ਕੇ ਫਰੀਦਕੋਟ ਸ਼ਾਮ ਨੂੰ ਪ੍ਰਵੇਸ਼ ਕਰੇਗਾ ਤੇ ਰਾਤ ਦਾ ਪੜਾਅ ਜਿਵੇਂ ਮੈਂ ਦੱਸਿਆ ਇੱਥੇ ਹੋਏਗਾ। ਮੈਂ ਸਾਰੀਆਂ ਸੰਗਤਾਂ ਨੂੰ, ਇਲਾਕੇ ਭਰ ਦੀਆਂ ਸੰਗਤਾਂ ਨੂੰ ਇਸ ਦੀ ਸੂਚਨਾ ਵੀ ਦੇਣੀ ਚਾਹੁੰਦਾ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਨਰਲ ਸਕੱਤਰ ਸਾਹਿਬ ਸਾਡੇ ਸਤਿਕਾਰਯੋਗ ਸ਼ੇਰ ਸਿੰਘ ਮੰਡ ਸਾਹਿਬ, ਬੀਬੀ ਗੁਰਿੰਦਰ ਕੌਰ ਭੋਲੂਵਾਲਾ ਜੀ ਜਿਹੜੇ ਐਗਜ਼ੈਕਟਿਵ ਦੇ ਮੈਂਬਰ ਵੀ ਰਹੇ ਆ, ਸਾਰੇ ਇਸ ਨਗਰ ਕੀਰਤਨ ਦੀ ਇੱਥੇ ਕਿਉਂਕਿ ਸ਼੍ਰੋਮਣੀ ਕਮੇਟੀ ਦੀ ਸਰਪ੍ਰਸਤੀ ਹੇਠ ਇਹ ਹੋ ਰਿਹਾ, ਸੋ ਇਹਨਾਂ ਨੇ ਦੇਖ ਰੇਖ ਕਰਨੀ ਹੈ ਸਾਰੀ। ਸੋ ਮੈਂ ਸਾਰੀ ਸੰਗਤ ਨੂੰ ਇਹ ਬੇਨਤੀ ਕਰਦਾ ਕਿ ਉਸ ਦਿਨ ਪਹੁੰਚ ਕੇ ਗੁਰੂ ਸਾਹਿਬ ਦਾ ਆਸ਼ੀਰਵਾਦ ਵੀ ਪ੍ਰਾਪਤ ਕਰੀਏ, ਇਸ ਮਹਾਨ ਸ਼ਹੀਦੀ ਨੂੰ ਸਮਰਪਿਤ ਹੋ ਕੇ ਆਪਦਾ ਸਤਿਕਾਰ ਵੀ ਭੇਂਟ ਕਰੀਏ। ਤੇ ਮੈਂ ਵਿਸ਼ੇਸ਼ ਤੌਰ ਤੇ ਇਹ ਬੇਨਤੀ ਜ਼ਰੂਰ ਕਰਨੀ ਚਾਹੂੰਗਾ, ਜਿਵੇਂ ਮੈਂ ਜ਼ਿਕਰ ਕੀਤਾ ਕਿ ਸਿੱਖ ਜਿਹੜਾ ਇਤਿਹਾਸ ਹੈ ਉਹ ਸ਼ਹੀਦੀਆਂ ਨਾਲ ਜੇ ਮੈਂ ਕਹਾਂ ਭਰਪੂਰ ਹੈ। ਬਹੁਤ ਵੱਡੀਆਂ ਵੱਡੀਆਂ ਕੁਰਬਾਨੀਆਂ, ਬਹੁਤ ਵੱਡੀਆਂ ਵੱਡੀਆਂ ਸ਼ਹੀਦੀਆਂ ਸਿੱਖ ਇਤਿਹਾਸ ਦੇ ਵਿੱਚ ਹੋਈਆਂ, ਪਰ ਦੁਨੀਆ ਦੇ ਵਿੱਚ ਜਿਵੇਂ ਮੈਂ ਜ਼ਿਕਰ ਕੀਤਾ, ਇੱਕੋ ਤੁਹਾਨੂੰ ਇਹ ਉਦਾਹਰਣ ਮਿਲੂਗੀ ਜਿੱਥੇ ਗੁਰੂ ਸਾਹਿਬ ਨੇ ਹਿੰਦੂ ਧਰਮ ਨੂੰ ਬਚਾਉਣ ਵਾਸਤੇ ਆਪਦੀ ਸ਼ਹਾਦਤ ਦਿੱਤੀ, ਤਾਂ ਹੀ ਗੁਰੂ ਸਾਹਿਬ ਨੂੰ ਹਿੰਦ ਦੀ ਚਾਦਰ ਵੀ ਕਿਹਾ ਜਾਂਦਾ ਹੈ। ਜੇ ਉਸ ਵੇਲੇ ਇਹ ਸ਼ਹਾਦਤ ਨਾ ਹੁੰਦੀ ਤਾਂ ਅੱਜ ਸ਼ਾਇਦ ਹਿੰਦੁਸਤਾਨ ਦੀ ਰੂਪਰੇਖਾ ਕੋਈ ਹੋਰ ਹੁੰਦੀ। ਸੋ ਮੈਂ ਸਾਰਿਆਂ ਨੂੰ ਕਹੂੰਗਾ ਕਿ ਬੱਚਿਆਂ ਨੂੰ ਆਪਦਿਆਂ ਨੂੰ ਜ਼ਰੂਰ ਲੈ ਕੇ ਆਇਓ, ਛੋਟੇ ਬੱਚੇ ਆਉਣ, ਆਪਣੇ ਇਤਿਹਾਸ ਬਾਰੇ ਜਾਣਨ, ਗੁਰੂ ਸਾਹਿਬ ਦੀ ਇਸ ਮਹਾਨ ਸ਼ਹਾਦਤ ਬਾਰੇ ਜਾਣਨ। ਤੋ ਸਾਰੀਆਂ ਸੰਗਤਾਂ ਨੂੰ ਮੈਂ ਬੇਨਤੀ ਕਰਦਾ, ਆਉਣ ਵਾਲੇ ਦਿਨਾਂ 'ਚ ਤੁਹਾਨੂੰ ਸਹੀ ਟਾਈਮ ਵੀ ਦੱਸਦੇ ਜਾਵਾਂਗੇ, ਕਿਉਂਕਿ 10 ਵਜੇ ਸਵੇਰੇ ਮੁਕਤਸਰ ਸਾਹਿਬ ਤੋਂ ਚੱਲਣਾ, ਰਸਤੇ 'ਚ ਸੰਗਤਾਂ ਨੇ ਸੁਭਾਵਕ ਹੈ, ਸਤਿਕਾਰ ਬਹੁਤ ਹੈ ਲੋਕਾਂ ਦੇ ਵਿੱਚ, ਲੇਟ ਵੀ ਹੋ ਜਾਂਦਾ, ਪਰ ਵੱਡੀ ਗਿਣਤੀ ਵਿੱਚ ਆ ਕੇ ਸਤਿਕਾਰ ਭੇਂਟ ਕਰੀਏ, ਗੁਰੂ ਸਾਹਿਬ ਦਾ ਆਸ਼ੀਰਵਾਦ ਪ੍ਰਾਪਤ ਕਰੀਏ। ਤੇ ਉਸੇ ਦੇ ਨਾਲ ਹੀ 350 ਸਾਲਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਦਸਵੇਂ ਪਾਤਸ਼ਾਹ ਦੀ ਗੁਰਿਆਈ ਨੂੰ ਵੀ ਇਹ ਸਮਰਪਿਤ ਹੈ ਨਗਰ ਕੀਰਤਨ। ਸੋ ਇਹ ਸੂਚਨਾ ਅਸੀਂ ਸਾਰੇ ਤੁਹਾਨੂੰ ਦੇਣਾ ਚਾਹੁੰਦੇ ਸੀ।
ਇਸ ਤੋਂ ਪਹਿਲਾਂ ਗੱਲ ਕਰੀਏ ਤਾਂ ਐਸਜੀਪੀਸੀ ਵੱਲੋਂ ਵੱਡਾ ਉਪਰਾਲਾ ਕੀਤਾ ਗਿਆ ਸੀ ਜਦੋਂ ਗੁਰੂ ਸਾਹਿਬਾਨਾਂ ਦੇ ਸ਼ਸਤਰ ਉਹ ਸਾਰੇ ਆਪਣੇ ਇੰਡੀਆ ਦੇ ਵਿੱਚ ਦਰਸ਼ਨ ਕਰਵਾਏ ਗਏ ਸੀ। ਉਸ ਵਕਤ ਸੰਗਤ ਵੱਲੋਂ ਕਾਫੀ ਹੁੰਗਾਰਾ ਦਿੱਤਾ, ਆਪਣੇ ਪੱਧਰ ਤੇ ਲੋਕਾਂ ਨੇ ਲੰਗਰ ਵਿਵਸਥਾ ਕੀਤੀ ਸੀ ਜਾਂ ਹੋਰ ਵੀ ਲੋਕਾਂ ਵੱਲੋਂ ਜਿਹੜੀ ਸੇਵਾ ਨਿਭਾਈ, ਇਸ ਵਾਰ ਕੋਈ ਹੁੰਗਾਰਾ ਇਸ ਤਰ੍ਹਾਂ ਮਿਲ ਰਿਹਾ?
ਇਸ ਨਗਰ ਕੀਰਤਨ ਦੇ ਵਿੱਚ ਵੀ ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਸਤਰ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਸ਼ਸਤਰ ਤੇ ਗੁਰੂ ਹਰਗੋਬਿੰਦ ਸਾਹਿਬ ਦੇ ਸ਼ਸਤਰ, ਇਹ ਤਿੰਨੇ ਗੁਰੂਆਂ ਦੇ ਸ਼ਸਤਰ ਹੈ ਜਿਹੜੇ ਇਸ ਨਗਰ ਕੀਰਤਨ ਦੇ ਨਾਲ ਚੱਲ ਰਹੇ ਹੈ, ਗੁਰੂ ਸਾਹਿਬ ਦੀ ਪਾਲਕੀ ਦੇ ਨਾਲ ਚੱਲ ਰਹੇ ਹੈ। ਸੋ ਸਾਰਿਆਂ ਨੂੰ ਇਹ ਦਰਸ਼ਨ ਕਰਨ ਦਾ ਮੌਕਾ ਜ਼ਿੰਦਗੀ 'ਚ ਕਦੇ-ਕਦੇ ਮਿਲਦਾ ਤੇ ਆਪਣੇ ਤਾਂ ਸ਼ਹਿਰ ਵਿੱਚ ਆਉਣਾ ਹੈ, ਆਪਣੇ ਇਲਾਕੇ ਦੇ ਵਿੱਚ ਆਉਣਾ, ਤੇ ਆਪਾਂ ਸਾਰੇ ਜਾਣੇ ਜ਼ਰੂਰ ਦਰਸ਼ਨ ਕਰੀਏ। ਤੇ ਮੈਂ ਫੇਰ ਕਹੂੰਗਾ ਕਿ ਆਪਦੇ ਬੱਚਿਆਂ ਨੂੰ ਜ਼ਰੂਰ ਲੈ ਕੇ ਆਇਓ ਤਾਂ ਕਿ ਨੌਜਵਾਨ ਪੀੜ੍ਹੀ ਵੀ ਇਸ ਇਤਿਹਾਸ ਬਾਰੇ ਜਾਣ ਸਕੇ।
ਜਿਸ ਤਰ੍ਹਾਂ ਕਿ ਇੱਥੇ ਵਿਸ਼ਰਾਮ ਕਰਨਾ ਹੈ, ਰਾਤ ਦਾ ਵਿਸ਼ਰਾਮ ਕਰਨਾ, ਉਸ ਤੋਂ ਬਾਅਦ ਅਗਲੇ ਦਿਨ ਜਿਹੜਾ ਅਗਲੇ ਪੜਾਅ ਲਈ ਕਦੋਂ?
ਅਗਲੇ ਦਿਨ 3 ਤਰੀਕ ਨੂੰ 10 ਵਜੇ ਗੁਰਦੁਆਰਾ ਖਾਲਸਾ ਦੀਵਾਨ ਤੋਂ ਰਵਾਨਾ ਹੋਏਗਾ।
ਆਪਣੀ ਰਿੰਗ ਰੋਡ ਵਿੱਚ ਦੀ ਹੋ ਕੇ ਤਲਵੰਡੀ ਵਾਲਾ ਬਾਈਪਾਸ ਰਾਹੀਂ ਤਲਵੰਡੀ ਵੱਲ ਨੂੰ ਅੱਗੇ, ਸ਼ਾਇਦ ਰਾਤ ਦਾ ਅਗਲਾ ਪੜਾਅ ਮੈਨੂੰ ਲੱਗਦਾ ਸੁਲਤਾਨਪੁਰ ਲੋਧੀ ਹੈ। ਸੋ ਇਹੀ ਰੂਟ ਜਾਏਗਾ ਅੱਗੇ ਟਹਿਣਾ, ਪੱਕਾ ਚਹਿਲ, ਇਹ ਰੋਡ ਜਿਹੜਾ ਸਾਡੇ ਕੋਟਕਪੂਰੇ ਹਲਕੇ ਦੇ ਪਿੰਡ ਪੈਂਦੇ ਆ, ਉੱਥੋਂ ਫਿਰ ਅੱਗੇ ਤਲਵੰਡੀ ਭਾਈ ਤੱਕ।